ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੀਵਾਨ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਸ ਵਕਤ ਚਮਕੌਰ ਦੀ ਜੰਗ ਲੜ ਕੇ ਇਹ ਮਾਲਵੇ ਦੇ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ ਅਤੇ ਭਾਈ ਡੱਲੇ ਦੇ ਕੋਲ ਜਾ ਕੇ ਸਤਿਗੁਰਾਂ ਨੇ ਵਿਸ਼ਰਾਮ ਕੀਤਾ। ਇੱਥੇ ਹੀ ਸਤਿਗੁਰਾਂ ਦੇ ਮਹਿਲ ਦਿੱਲੀ ਤੋਂ ਭਾਈ ਮਣੀ ਸਿੰਘ ਸਮੇਤ ਅਤੇ ਬੀਬੋ ਤੇ ਭਾਗੋ ਟਹਿਲਣਾ ਸਮੇਤ ਸੱਤ ਜਣੇ ਸਤਿਗੁਰਾਂ ਦੇ ਕੋਲ ਚੱਲ ਕੇ ਆਏ ਅਤੇ ਮਾਤਾਵਾਂ ਨੇ ਆਪਣੇ ਪੁੱਤਰਾਂ ਦੀ ਬਾਬਤ ਪੁੱਛਿਆ। ਉਸ ਸਮੇਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਆਪਣੀ ਜ਼ਬਾਨ ਦੇ ਵਿੱਚੋਂ ਇਹ ਗੱਲ ਕਹਿਣਾ ਕੀਤਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਭਾਗਾਂ ਵਾਲਿਓ, ਇਹ ਜੋ ਸਾਹਮਣੇ ਬੈਠੇ ਇਹ ਵੀ ਤੁਹਾਡੇ ਜੀਤ ਜੁਝਾਰ ਹਨ। ਉਸ ਸਮੇਂ ਦੀਆਂ ਲਾਈਨਾਂ ਨੂੰ ਵੀਹਵੀਂ ਸਦੀ ਦੇ ਵਾਰਸ ਬਾਬੂ ਰਜਬ ਅਲੀ ਆਪਣੀ ਕਲਮ ਨਾਲ ਇਹ ਇਉਂ ਲਿਖਦੇ ਆ। ਸਤਿਗੁਰ ਜੀ ਧੀਰਜ ਦਿੰਦੇ ਵਿਲਕਦਿਆਂ ਮਹਿਲਾਂ ਨੂੰ, ਜ਼ੁਲਮ ਨਾਲ ਲੜਨ ਭੇਜਤਾ ਬਣਿਆ ਜਰਨੈਲਾਂ ਨੂੰ। ਜੇ ਤਪਾ ਕਰਨ ਚਲੇ ਗਏ ਸੁਰਗ ਦਿਆਂ ਸ਼ੈਲਾਂ ਨੂੰ, ਸ਼ਾਬਾਸ਼ ਭਾਗਾਂ ਵਾਲਿਓ ਜਨਮੇ ਦਾ ਲਾਹੌਰ ਸੀ, ਲੋਥ ਤੇ ਲੋਥ ਚੜ੍ਹਾਤੀ ਲੜ ਕੇ ਚਮਕੌਰ ਸੀ, ਲੋਥ ਤੇ ਲੋਥ ਚੜ੍ਹਾਤੀ। ਓਦਣ ਦੀਆਂ ਠੰਡੀਆਂ ਹੋਈਆਂ ਅੱਖੀਆਂ ਜੀਆਂ ਬਾਪ ਦੀਆਂ, ਦਲਮੇ ਵੜ ਧੜ ਧੜ ਡੇਗਣ ਕੰਧਾਂ ਜੀਆਂ ਪਾਪ ਦੀਆਂ। ਹਲਦੀ ਘਾਟ ਲੜੀਆਂ ਫੌਜਾਂ ਰਾਣਾ ਪ੍ਰਤਾਪ ਦੀਆਂ, ਲੈ ਕੇ ਨਾਲ ਜੀਤ ਜੁਝਾਰਾ ਬਾਦਲ ਤੇ ਨਕਸ਼ੇ ਮੈਂ, ਲੈ ਕੇ ਪੁੱਤ ਚਾਰ ਤੁਮਾਰੇ ਲੱਖਾਂ ਪੁੱਤ ਬਖਸ਼ੇ ਮੈਂ, ਲੈ ਕੇ ਪੁੱਤ ਚਾਰ ਤੁਸਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।